ਅੱਜ ਅਸੀਂ ਪਟਿਆਲੇ ਵਿੱਚ ਪਹਿਲੀ ਵਾਰ ਟਰਾਈ ਕਰਿਆ ਗੁਜਰਾਤੀ ਡੋਕਲਾ ਤੇ ਵਧੀਆ ਕੁਆਲਿਟੀ 'ਚ ਬਣਿਆ ਹੋਇਆ ਗੇਵਰ। ਜੇ ਤੁਸੀਂ ਦੇਸੀ ਘਿਓ 'ਚ ਬਣੀ ਹੋਈ ਜਲੇਬੀ ਖਾਣੀ ਹੈ, ਉਹ ਵੀ ਤੁਹਾਨੂੰ ਇੱਥੇ ਮਿਲ ਜਾਊਗੀ। ਤੇ ਸਭ ਤੋਂ ਬਿਨਾਂ ਤੁਹਾਨੂੰ ਇੱਥੇ ਬਹੁਤ ਡਿਫਰੈਂਟ ਡਿਫਰੈਂਟ ਟਾਈਪ ਦੀਆਂ ਮਠਾਈਆਂ ਮਿਲ ਜਾਣਗੀਆਂ। ਤੇ ਜੇ ਤੁਸੀਂ ਸਨੈਕਸ ਵਗੈਰਾ ਖਾਣੇ ਨੇ, ਜਿਵੇਂ ਕਿ ਟਿੱਕੀ, ਦਹੀਂ ਭੱਲੇ, ਗੋਲਗੱਪੇ, ਸਮੋਸੇ, ਕਚੋਰੀਆਂ, ਉਹ ਵੀ ਤੁਹਾਨੂੰ ਇੱਥੇ ਵਧੀਆ ਕੁਆਲਿਟੀ ਮਿਲ ਜਾਣਗੀਆਂ। ਅੱਜ ਆਪਾਂ ਆਏ ਸੀ ਪਟਿਆਲੇ ਦੇ ਅਰਬਨ ਅਸਟੇਟ ਫੇਸ ਵਨ ਦੇ ਵਿੱਚ ਔਰ ਕਿਰਪਾ ਬੀਕਾਨੇਰ ਮਿਸ਼ਠਾਨ ਭੰਡਾਰ ਵਾਲਿਆਂ ਦੇ। ਇਸ ਰੱਖੜੀਆਂ ਤੇ ਜੇ ਤੁਸੀਂ ਮਠਾਈਆਂ ਲੈਣੀਆਂ ਨੇ ਤੇ ਤੁਹਾਨੂੰ ਡਿਫਰੈਂਟ ਡਿਫਰੈਂਟ ਟਾਈਪ ਦੀਆਂ ਮਠਾਈਆਂ ਮਿਲ ਜਾਣਗੀਆਂ। ਸਾਰੀਆਂ ਮਠਾਈਆਂ ਵਧੀਆ ਕੁਆਲਿਟੀ 'ਚ ਬਣੀਆਂ ਹੋਈਆਂ ਨੇ। ਤੇ ਜੇ ਤੁਸੀਂ ਕੇਕ ਵਗੈਰਾ ਲੈਣੇ ਨੇ, ਉਹ ਵੀ ਤੁਸੀਂ ਇੱਥੇ ਵਧੀਆ ਕੁਆਲਿਟੀ ਵਿੱਚ ਲੈ ਸਕਦੇ ਹੋ। ਇਸ ਤੋਂ ਬਿਨਾਂ ਤੁਹਾਨੂੰ ਇੱਥੇ ਅਲੱਗ-ਅਲੱਗ ਤਰੀਕੇ ਦੇ ਸਨੈਕਸ ਤੇ ਨਮਕੀਨ ਮਿਲ ਜਾਣਗੇ। ਤੇ ਇਸ ਰੱਖੜੀ ਜੇ ਤੁਸੀਂ ਕਿਸੇ ਨੂੰ ਗਿਫਟ ਦੇਣਾ, ਅਲੱਗ-ਅਲੱਗ ਤਰੀਕੇ ਦੇ ਗਿਫਟ ਹੈਂਪਰ ਵੀ ਮਿਲ ਜਾਣਗੇ ਤੁਹਾਨੂੰ ਇੱਥੇ। ਸਭ ਦੇ ਨਾਲ ਆਪਾਂ ਨੇ ਇਹਨਾਂ ਦਾ ਫੂਡ ਵੀ ਟਰਾਈ ਕੀਤਾ ਸੀ। ਪਹਿਲਾਂ ਮੈਂ ਟਰਾਈ ਕਰਿਆ ਡੋਕਲਾ, ਇੱਕ ਗੁਜਰਾਤੀ ਡਿਸ਼ ਆ। ਮੈਨੂੰ ਉਮੀਦ ਨਹੀਂ ਸੀ ਵੀ ਮੈਨੂੰ ਇਹ ਪਸੰਦ ਆਊਗਾ, ਪਰ ਮੈਨੂੰ ਇਹਦਾ ਟੇਸਟ ਬਹੁਤ ਘੈਂਟ ਲੱਗਿਆ। ਤੇ ਉਸ ਤੋਂ ਬਾਅਦ ਮੈਂ ਹੋਰ ਵੀ ਚੀਜ਼ਾਂ ਟਰਾਈ ਕਰੀਆਂ, ਜਿਵੇਂ ਕਿ ਇਹਨਾਂ ਦੀ ਸਪੈਸ਼ਲ ਕਚੋਰੀ। ਕਚੋਰੀ ਵੀ ਇਹਨਾਂ ਨੇ ਪੂਰੇ ਮਸਾਲੇ ਵਗੈਰਾ ਪਾ ਕੇ ਵਧੀਆ ਬਣਾਈ ਹੋਈ ਸੀ। ਤੇ ਉਸ ਤੋਂ ਬਾਅਦ ਟਰਾਈ ਕਰਿਆ ਆਪਾਂ ਨੇ ਸਮੋਸਾ। ਸਮੋਸੇ ਦੇ ਅੰਦਰ ਦੀ ਫੀਲਿੰਗ ਦੇਖੋ ਤੁਸੀਂ ਇੱਕ ਵਾਰ। ਤੇ ਹਰੇਕ ਚੀਜ਼ ਦਾ ਟੇਸਟ ਵੀ ਮੈਨੂੰ ਘੈਂਟ ਲੱਗਿਆ ਇੱਥੇ ਦਾ। ਤੇ ਜੇ ਇੱਥੇ ਦੇ ਐਡਰੈਸ ਦੀ ਗੱਲ ਕਰਾਂ, ਪਟਿਆਲੇ ਦੇ ਅਰਬਨ ਅਸਟੇਟ ਫੇਜ਼ ਵਨ ਦੇ ਵਿੱਚ ਦੋ ਸੌ ਪੱਚੀ ਨੰਬਰ ਸ਼ਾਪ ਹੈ ਇਹ। ਸੋ ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ। ਤੇ ਬਲੌਗ ਕਿਦਾਂ ਦਾ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ।